ਦੇਖੋ, ਬੇਸ਼ੱਕ ਬਹੁਤ ਦੇਰ ਨਾਲ ਜਾ ਰਹੇ ਆ, ਦੇਰ ਆਏ ਦਰੁਸਤ ਆਏ। ਦੇਸ਼ ਦੇ ਪ੍ਰਧਾਨ ਮੰਤਰੀ ਅਗਰ ਜਾ ਰਹੇ ਆ ਤੇ ਸਾਨੂੰ ਬਹੁਤ ਸਾਰੀਆਂ ਉਮੀਦਾਂ ਵੀ ਆ, ਕਿਉਂਕਿ ਪੰਜਾਬ ਦਾ ਨੁਕਸਾਨ ਬਹੁਤ ਵੱਡਾ ਹੋਇਆ। 4 ਲੱਖ ਏਕੜ ਤੋਂ ਵੱਧ ਫਸਲ, ਜਿਹੜੀ ਖੜੀ ਫਸਲ, ਉਹ ਖਤਮ, ਤਬਾਹ ਹੋਈ ਹੈ ਔਰ ਰੋਡ ਨੈਟਵਰਕ ਤੋਂ ਲੈ ਕੇ ਲੋਕਾਂ ਦੇ ਘਰਾਂ ਤੱਕ ਜਿਹੜੇ ਆ ਉਹ ਤਬਾਹ ਹੋ ਗਏ ਆ। 1500 ਤੋਂ ਵੱਧ ਪਿੰਡ ਜਿਹੜੇ ਆ ਪਾਣੀ 'ਚ ਡੁੱਬੇ ਆ। ਬੇਸ਼ੱਕ ਬਹੁਤ ਪਹਿਲਾਂ ਕੇਂਦਰ ਸਰਕਾਰ ਨੂੰ ਜਿਹੜਾ ਰਾਹਤ ਦੇਣੀ ਚਾਹੀਦੀ ਸੀ, ਲੇਕਿਨ ਉਮੀਦ ਕਰਦੇ ਹਾਂ ਅੱਜ ਅਗਰ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਆ ਤੇ ਜ਼ਰੂਰ ਰਾਹਤ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇਣਗੇ ਔਰ ਪੰਜਾਬ ਦੇ ਲੋਕਾਂ ਦਾ ਬਣਦਾ ਹੱਕ, ਕਿਉਂਕਿ ਉਹ ਪੈਰਾਂ ਤੇ ਖੜੇ ਹੋ ਸਕਣ, ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਵੀ ਹੈ ਔਰ ਜ਼ਰੂਰ ਸਾਨੂੰ ਉਮੀਦ ਹੈ ਕਿ ਇੱਕ ਪੈਕੇਜ ਅਨਾਉਂਸ ਕਰਨ। ਦੇਖੋ, ਇਹ ਤੇ ਸਾਡੀ ਜ਼ਿੰਮੇਵਾਰੀ ਆ ਪੰਜਾਬ ਸਰਕਾਰ ਦੀ। ਮੁੱਖ ਮੰਤਰੀ ਸਾਹਿਬ ਨੇ ਕੱਲ 20,000 ਏਕੜ ਪ੍ਰਤੀ ਏਕੜ ਦਾ ਮੁਆਵਜ਼ਾ ਜਿਹੜਾ ਆ, ਤਾਂ ਕਿ ਜਿਹੜੇ ਬੰਦੇ ਨੇ ਫਸਲ ਨੂੰ ਬੀਜਣ ਤੋਂ ਲੈ ਕੇ ਪਾਲਿਆ, ਉਹਦਾ ਜਿਹੜਾ ਖਰਚਾ ਆਇਆ, ਉਹਨੂੰ ਕੰਪਨਸੇਟ ਕਰੀਏ। ਔਰ ਲੋਕਾਂ ਦੇ ਘਰਾਂ 'ਚ, ਖੇਤਾਂ 'ਚ ਰੇਤ ਮਿੱਟੀ ਜੰਮ ਗਈ ਹੈ, ਪਾਣੀ ਪਿਛਲੇ 15 ਦਿਨ ਤੋਂ ਖੜਾ ਹੈ, ਸੋ ਡੈਫੀਨੇਟਲੀ ਉਹਨਾਂ ਦਾ ਹੱਕ ਵੀ ਬਣਦਾ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਕੰਪਨਸੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੀ ਸਰਕਾਰ ਨੇ ਔਰ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਇਸ ਰਾਹਤ ਪੈਕੇਜ ਨੂੰ ਕੇਂਦਰ ਸਰਕਾਰ ਹੋਰ ਅੱਗੇ ਵਧਾਊਗਾ, ਤਾਂ ਕਿ ਲੋਕਾਂ ਨੂੰ, ਗੱਲ ਇਹ ਨਹੀਂ ਕਿ ਵੀ ਇਮੀਡੀਏਟਲੀ ਰਿਲੀਫ ਦੀ, ਇਮੀਡੀਏਟ ਤੇ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਫੜ ਲਈ। ਅਲਟੀਮੇਟਲੀ ਉਹ ਲੋਕਾਂ ਦੀ ਜਿਹੜੀ ਸਰਵਾਈਵਲ ਹੈ, ਉਹਨਾਂ ਦਾ ਭਵਿੱਖ ਹੈ, ਉਹ ਮੁੜ ਪੈਰਾਂ ਤੇ ਖੜੇ ਹੋਣ, ਉਹਦੇ ਲਈ ਕੇਂਦਰ ਸਰਕਾਰ ਰਾਹਤ ਪੈਕੇਜ ਦਾ।